ਹੈਲੋ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਗੌਰਮੈਂਟ ਜੋਬ ਅਪਡੇਟ ਚੈਨਲ ਦੇ ਉੱਤੇ। ਨਵੀਆਂ ਨਵੀਆਂ ਭਰਤੀਆਂ ਦਾ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube ਅਤੇ Telegram channel ਨੂੰ ਜੁਆਇਨ ਕਰੋ। ਹੈਲੋ ਦੋਸਤੋ, ਅੱਜ ਇੱਕ ਹੋਰ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਆ ਗਿਆ ਹੈ, ਜੋ ਕਿ All India Institute Medical Science ਵੱਲੋਂ ਬਠਿੰਡਾ ਵੱਲੋਂ ਕੱਢੀਆਂ ਗਈਆਂ ਵੱਖ-ਵੱਖ ਪ੍ਰਕਾਰ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ। ਇਸ ਵਿੱਚ ਪੋਸਟਾਂ ਦਾ ਵੇਰਵਾ ਕੁਝ ਇਸ ਪ੍ਰਕਾਰ ਹੈ। ਗਰੁੱਪ ਏ ਦੀਆਂ ਪੋਸਟਾਂ, group B, group C, group D ਦੀਆਂ ਅਲੱਗ-ਅਲੱਗ ਪੋਸਟਾਂ ਰਹਿਣ ਵਾਲੀਆਂ ਹਨ। ਗਰੁੱਪ ਏ ਦੀਆਂ ਪੋਸਟਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਦਿੱਤਾ ਗਿਆ ਹੈ। ਅਸਿਸਟੈਂਟ ਦੀ ਪੋਸਟਾਂ ਨੇ, ਕਲੀਨਿਕ ਦੀਆਂ ਪੋਸਟਾਂ ਨੇ, ਫਾਇਰ ਆਫਿਸਰ ਦੀਆਂ ਪੋਸਟਾਂ ਨੇ, ਸਟੋਰ ਆਫਿਸਰ ਦੀਆਂ ਪੋਸਟਾਂ ਨੇ। ਇਹ ਵੱਖ-ਵੱਖ ਪੋਸਟਾਂ, ਇਹਨਾਂ ਦਾ ਵੇਰਵਾ ਇਸ ਪ੍ਰਕਾਰ ਦਿੱਤਾ ਗਿਆ ਹੈ। ਜੇਕਰ ਆਪਾਂ ਗਰੁੱਪ ਬੀ ਦੀਆਂ ਪੋਸਟਾਂ ਦੀ ਗੱਲ ਕਰੀਏ, ਇਸ ਵਿੱਚ ਵੀ ਮੈਡੀਕਲ ਰਿਕਾਰਡ ਆਫਿਸਰ ਦੀਆਂ ਪੋਸਟਾਂ ਨੇ, ਅਸਿਸਟੈਂਟ ਇੰਜੀਨੀਅਰਿੰਗ ਸਿਵਲ ਦੀਆਂ ਪੋਸਟਾਂ ਨੇ, ਲੈਬ ਅਟੈਂਡੈਂਟ ਦੀਆਂ ਪੋਸਟਾਂ ਨੇ। ਇਸ ਵਿੱਚ ਵੀ ਵੱਖ-ਵੱਖ ਪ੍ਰਕਾਰ ਦੀਆਂ ਪੋਸਟਾਂ ਦਾ ਵੇਰਵਾ ਦਿੱਤਾ ਗਿਆ। ਜੇਕਰ ਆਪਾਂ ਗਰੁੱਪ ਸੀ ਵੱਲ ਦੇਖੀਏ ਤਾਂ ਇਸ ਵਿੱਚ ਇਕੱਲੀ ਇੱਕ ਪੋਸਟ ਦਿੱਤੀ ਗਈ ਹੈ, ਜੋ ਕਿ ਸੀਨੀਅਰ ਅਸਿਸਟੈਂਟ ਦੀ ਪੋਸਟ ਦਿੱਤੀ ਗਈ ਹੈ। ਜੇਕਰ ਇਸ ਦੇ ਲਾਸਟ ਡੇਟ ਦੀ ਗੱਲ ਕਰੀਏ ਤਾਂ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ 30 ਦਿਨ ਇਸ ਦੀ ਲਾਸਟ ਡੇਟ ਰੱਖੀ ਗਈ ਹੈ। 30 ਦਿਨ ਦੇ ਅੰਦਰ ਅੰਦਰ ਤੁਸੀਂ ਇਸ ਐਡਰੈਸ ਦੇ ਉੱਤੇ ਇਹਨਾਂ ਨੂੰ ਡਾਕੂਮੈਂਟ ਨਾਲ ਲਾ ਕੇ ਭੇਜਣੇ ਹੋਣਗੇ। ਜੇਕਰ ਫੁੱਲ ਨੋਟੀਫਿਕੇਸ਼ਨ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਅਤੇ YouTube channel ਨੂੰ ਸਬਸਕ੍ਰਾਈਬ ਕਰੋ। ਜੇਕਰ ਇਸ ਨੋਟੀਫਿਕੇਸ਼ਨ ਦੀ PDF ਲੈਣਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਇਸ ਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਪੂਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।